ਅਜਿਹਾ ਲੱਗਦਾ ਹੈ ਕਿ ਅਦਾਕਾਰਾ deepika padukone ਵੱਡੇ ਪ੍ਰੋਜੈਕਟਾਂ ਦੇ ਮਾਮਲੇ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰ ਰਹੀ ਹੈ। ਇਸ ਸਾਲ ਦੇ ਸ਼ੁਰੂਆਤ ਦੇ ਵਿੱਚ ਕਈ ਰਿਪੋਰਟਾਂ ਤੋਂ ਬਾਅਦ ਕਿ ਉਹਨਾਂ ਨੂੰ ਰੈਡੀ ਬੰਗਾ ਦੀ ਫਿਲਮ ਸਪਿਰਿਟ ਵਿੱਚ ਬਦਲ ਦਿੱਤਾ ਗਿਆ ਸੀ, ਹੁਣ ਅਦਾਕਾਰਾ ਨੂੰ ਅਫੀਸ਼ੀਅਲ ਤੌਰ ਤੇ ਇੱਕ ਹੋਰ ਵੱਡੀ ਫਿਲਮ ਤੋਂ ਬਾਹਰ ਕਰ ਦਿੱਤਾ ਗਿਆ ਹੈ। ਇਹ ਫਿਲਮ ਕੋਈ ਹੋਰ ਨਹੀਂ ਬਲਕਿ Kalki 2898 AD ਦਾ ਸੀਕਵਲ ਹੈ। ਪ੍ਰੋਡਕਸ਼ਨ ਹਾਊਸ ਵੈਜੰਤੀ ਮੂਵੀਜ਼ ਨੇ ਵੀਰਵਾਰ ਨੂੰ ਇਹ ਐਲਾਨ ਆਪਣੇ ਐਕਸ ਅਕਾਊਂਟ ਤੋਂ ਕੀਤਾ। ਆਪਣੇ ਬਿਆਨ ਦੇ ਵਿੱਚ ਨਿਰਮਾਤਾਵਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਨੇ ਧਿਆਨ ਨਾਲ ਵਿਚਾਰ ਕਰਨ ਤੋਂ ਬਾਅਦ ਦੀਪਿਕਾ ਤੋਂ ਵੱਖ ਹੋਣ ਦਾ ਫੈਸਲਾ ਕੀਤਾ ਹੈ ਅਤੇ ਇਹ ਵੀ ਕਿਹਾ ਕਿ Kalki 28 AD ਵਰਗੀ ਫਿਲਮ ਉੱਚ ਪੱਧਰ ਦੀ ਕਮਿਟਮੈਂਟ ਦੀ ਹੱਕਦਾਰ ਹੈ। ਇਸ ਅਫੀਸ਼ੀਅਲ ਬਿਆਨ ਤੇ ਐਲਾਨ ਕਰਦੇ ਹੋਏ ਉਹਨਾਂ ਨੇ ਲਿਖਿਆ, deepika padukone Kalki 2898 AD ਦੇ ਆਉਣ ਵਾਲੇ ਸੀਕਵਲ ਦਾ ਹਿੱਸਾ ਨਹੀਂ ਹੋਵੇਗੀ। ਧਿਆਨ ਨਾਲ ਵਿਚਾਰ ਕਰਨ ਤੋਂ ਬਾਅਦ ਅਸੀਂ ਵੱਖ ਹੋਣ ਦਾ ਫੈਸਲਾ ਕੀਤਾ ਹੈ। ਪਹਿਲੀ ਫਿਲਮ ਬਣਾਉਣ ਦੇ ਲੰਮੇ ਸਫ਼ਰ ਦੇ ਬਾਵਜੂਦ ਅਸੀਂ ਇੱਕ ਸਾਂਝੇਦਾਰੀ ਨਹੀਂ ਲੱਭ ਸਕੇ। Kalki 2898 AD ਵਰਗੀ ਫਿਲਮ ਉਸ ਵਚਨਬੱਧਤਾ ਅਤੇ ਹੋਰ ਵੀ ਬਹੁਤ ਕੁਝ ਦੀ ਹੱਕਦਾਰ ਹੈ। ਅਸੀਂ ਉਸ ਨੂੰ ਉਸ ਦੇ ਭਵਿੱਖ ਦੇ ਲਈ ਸ਼ੁਭਕਾਮਨਾਵਾਂ ਦਿੰਦੇ ਹਾਂ, ਬਿਆਨ ਦੇ ਵਿੱਚ ਇਹ ਲਿਖਿਆ ਗਿਆ ਹੈ। ਇਹ ਫੈਸਲਾ ਬਹੁਤ ਸਾਰੇ ਫੈਨਸ ਨੂੰ ਹੈਰਾਨ ਕਰ ਰਿਹਾ ਹੈ ਕਿਉਂਕਿ ਦੀਪਿਕਾ ਪ੍ਰਭਾਸ, ਅਮਿਤਾਭ ਬੱਚਨ ਅਤੇ ਕਮਲ ਹਸਨ ਦੇ ਨਾਲ ਪਹਿਲੇ ਭਾਗ ਦੇ ਮੁੱਖ ਸਿਤਾਰਿਆਂ ਦੇ ਵਿੱਚ ਇੱਕ ਸੀ deepika padukone। ਇਹ ਪਹਿਲੀ ਵਾਰ ਨਹੀਂ ਹੈ ਜਦੋਂ deepika padukone ਨੂੰ ਵੱਡੇ ਪ੍ਰੋਜੈਕਟ ਦੇ ਵਿੱਚ ਕਿਸੇ ਰੁਕਾਵਟ ਦਾ ਸਾਹਮਣਾ ਕਰਨਾ ਪਿਆ ਹੈ। ਮਈ ਵਿੱਚ ਅਜਿਹੀਆਂ ਰਿਪੋਰਟਾਂ ਆਈਆਂ ਸਨ ਕਿ ਉਸ ਨੂੰ ਪ੍ਰਭਾਸ ਦੀ ਫਿਲਮ ਸਪਿਰਿਟ ਦੇ ਵਿੱਚ ਵੀ ਬਦਲ ਦਿੱਤਾ ਗਿਆ, ਜੋ ਕਿ ਸੰਦੀਪ ਰੈਡੀ ਵੰਗਾ ਦੁਆਰਾ ਨਿਰਦੇਸ਼ਿਤ ਇੱਕ ਹੋਰ ਵੱਡਾ ਪ੍ਰੋਜੈਕਟ ਹੈ। ਥੋੜੀ ਦੇਰ ਬਾਅਦ ਨਿਰਮਾਤਾਵਾਂ ਨੇ ਪੁਸ਼ਟੀ ਕੀਤੀ ਕਿ ਇਸ ਫਿਲਮ ਦੇ ਵਿੱਚ ਤ੍ਰਿਪਤੀ ਡੀਮਰੀ ਨੂੰ ਕਾਸਟ ਕਰ ਲਿੱਤਾ ਗਿਆ ਹੈ।